Daily Sehat Punjab channel ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਇੱਕ ਖਾਸ ਟਿਪਸ ਦੀ, ਜਿਸ ਦੇ ਬਾਰੇ ਤੁਸੀਂ ਬਹੁਤ ਘੱਟ ਜਾਣਦੇ ਹੋ। ਨਹਾਉਂਦੇ ਸਮੇਂ ਤੁਹਾਨੂੰ ਵੀ ਹਾਰਟ ਅਟੈਕ ਆ ਸਕਦਾ ਹੈ। ਜੀ ਹਾਂ, ਇਹ ਬਿਲਕੁਲ ਸੱਚ ਹੈ। ਆਪਾਂ ਇਸ ਵਿਸ਼ੇ ਤੇ ਤੁਹਾਨੂੰ ਜ਼ਰੂਰ ਕੁਝ ਜਿਹੜੀਆਂ ਚੀਜ਼ਾਂ ਨੇ ਦੱਸਾਂਗੇ, ਜਾਗਰੂਕ ਕਰਾਂਗੇ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਅੱਗੇ ਉਹਨਾਂ ਲੋਕਾਂ ਨੂੰ ਵੀ ਪਤਾ ਲੱਗ ਸਕੇ ਜੋ ਅਜਿਹੀਆਂ ਗਲਤੀਆਂ ਕਰਦੇ ਨੇ, ਤਾਂ ਜੋ ਉਹ ਸਾਵਧਾਨ ਹੋ ਸਕਣ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹਾਉਂਦੇ ਸਮੇਂ ਜੇਕਰ ਤੁਸੀਂ ਸਿੱਧਾ ਫੁਹਾਰਾ ਛੱਡ ਕੇ ਤੁਸੀਂ ਫੁਹਾਰੇ ਦੇ ਥੱਲੇ ਹੁੰਦੇ ਹੋ, ਤਾਂ ਤੁਸੀਂ ਆਪਣੀ ਮੌਤ ਨੂੰ ਖੁਦ ਸੱਦਾ ਦੇ ਰਹੇ ਹੋ। ਉਹ ਕਿਵੇਂ? ਕਿਉਂਕਿ ਬਾਡੀ ਦਾ ਟੈਂਪਰੇਚਰ ਜਿਹੜਾ ਹੈ ਉਹ ਸ਼ਾਇਦ ਹਾਈ ਹੁੰਦਾ ਹੈ ਤੇ ਇੱਕਦਮ ਜਦੋਂ ਠੰਡਾ ਪਾਣੀ ਸਿਰ ਦੇ ਵਿੱਚ ਪੈਂਦਾ ਤੇ ਉਸ ਵਕਤ ਸਭ ਤੋਂ ਵੱਧ ਚਾਂਸਸ ਹੁੰਦੇ ਨੇ ਹਾਰਟ ਅਟੈਕ ਦੇ, ਤੇ ਹਾਰਟ ਅਟੈਕ ਉਹਨਾਂ ਲੋਕਾਂ ਨੂੰ ਜ਼ਿਆਦਾ ਆਉਂਦਾ ਜਿਹੜੇ ਸਿੱਧੇ ਪਾਣੀ ਥੱਲੇ ਜਾ ਕੇ ਸਿਰ ਨੂੰ ਡੁਬੋ ਲੈਂਦੇ ਨੇ ਫੁਹਾਰੇ ਥੱਲੇ। ਕਿਤੇ ਸਵਾਦ ਸਵਾਦ ਦੇ ਵਿੱਚ ਅਸੀਂ ਸੋਚਦੇ ਹਾਂ ਵੀ ਕਿਹੜਾ ਟੱਬ ਭਰੂਗਾ ਜੀ, ਐਂ ਵੀ ਇੱਕਦਮ ਫੁਹਾਰੇ ਥੱਲੇ ਉਹ ਨਹਾ ਕੇ ਬਾਹਰ ਆ ਜਾਓ। ਇਹੋ ਹੀ ਕਿਤੇ ਗਲਤੀ ਤੁਹਾਡੀ ਕਾਰਨ ਜਿਹੜਾ ਹੈਗਾ ਉਹ ਨਾ ਬਣ ਜੇ ਮੌਤ ਦਾ। ਇਸ ਚੀਜ਼ ਦਾ ਖਾਸ ਧਿਆਨ ਰੱਖੋ। ਆਪਣੀ ਜਦੋਂ ਨਹਾਉਣਾ ਨਾ, ਟੱਬ ਭਰ ਕੇ ਪਹਿਲਾਂ ਕੱਪ ਭਰ ਕੇ ਪਾਣੀ ਦਾ ਪੈਰਾਂ 'ਤੇ ਪਾਓ, ਫਿਰ ਸਰੀਰ 'ਤੇ ਪਾਓ, ਫਿਰ ਸਿਰ ਵਿੱਚ ਪਾਉਣਾ ਸ਼ੁਰੂ ਕਰੋ। ਜੇ ਸਿੱਧੇ ਹੀ ਸਿਰ ਵਿੱਚ ਪਾਓਗੇ ਤਾਂ ਇਹ ਤੁਸੀਂ ਮੌਤ ਨੂੰ ਖੁਦ ਆਪਣੇ ਵੱਲ ਦਾਵਤ ਦੇ ਰਹੇ ਹੋ, ਇਹ ਕਦੇ ਨਾ ਭੁੱਲਿਓ। ਕਿਉਂਕਿ ਬਾਡੀ ਦਾ ਟੈਂਪਰੇਚਰ ਜਿਹੜਾ ਉਹ ਵਿਗੜਿਆ ਹੁੰਦਾ ਹੈ। ਇਹ ਇੱਕਦਮ ਅਸੀਂ ਇਹ ਸਭ ਕੁਝ ਕਰਕੇ ਬਾਡੀ ਦਾ ਟੈਂਪਰੇਚਰ ਖਰਾਬ ਕਰ ਲੈਂਦੇ ਹਾਂ, ਉਦੋਂ ਸਾਨੂੰ ਬਹੁਤ ਜ਼ਿਆਦਾ ਜਿਹੜਾ ਹੈ ਉਹ ਫਿਰ ਦੁੱਖ ਲੱਗਦਾ ਹੈ, ਦੁੱਖ ਆਉਂਦਾ ਹੈ। ਫਿਰ ਜਦੋਂ ਅਸੀਂ ਇਹਨਾਂ ਚੀਜ਼ਾਂ 'ਤੇ ਥੋੜ੍ਹਾ ਜਿਹਾ ਦਿੱਕਤ ਕਰਦੇ ਹਾਂ, ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਨੂੰ ਵਿਗਾੜਦੇ ਹਾਂ, ਇਹਨਾਂ ਚੀਜ਼ਾਂ 'ਤੇ ਥੋੜ੍ਹਾ ਜਿਹਾ ਧਿਆਨ ਦਿਓ, ਜਿੰਨਾ ਹੋ ਸਕੇ ਧਿਆਨ ਦਿਓ। ਆਪਣੀ ਸਿਹਤ ਦਾ ਖੁਦ ਖਿਆਲ ਰੱਖੋ, ਬਾਹਰੋਂ ਕਿਸੇ ਨੇ ਨਹੀਂ ਆਉਣਾ। ਅਸੀਂ ਖੁਦ ਆਪਣੀ ਸਿਹਤ ਨੂੰ ਬਿਮਾਰ ਕਰਨ ਦੇ ਵਿੱਚ ਖੁਦ ਥੋੜ੍ਹੇ ਜਿਹੇ ਜ਼ਿੰਮੇਵਾਰ ਹਾਂ। ਇਸ ਚੀਜ਼ ਦਾ ਜ਼ਰੂਰ ਖਾਸ ਕਰਕੇ ਧਿਆਨ ਰੱਖੋ, ਖਾਸ ਕਰਕੇ ਇਹਨਾਂ ਚੀਜ਼ਾਂ ਦਾ ਥੋੜ੍ਹਾ ਜਿਹਾ ਧਿਆਨ ਦੇਵੋ, ਖਾਸ ਕਰਕੇ ਇਹਨਾਂ ਚੀਜ਼ਾਂ ਵੱਲ ਥੋੜ੍ਹਾ ਜਿਹਾ ਧਿਆਨ ਦੇਵੋ। ਇਸ ਕਰਕੇ ਆਪਾਂ ਇਹ ਵੀਡੀਓ ਜਿਹੜੀ ਹੈ ਬਣਾਈ ਹੈ। ਸੋ ਨਹਾਉਣ ਵੇਲੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।